ਚੈੱਕ ਵੀ ਤੇ ਨੌਜਵਾਨਾਂ ਨੇ ਨਵਾਂ ਬੋਰ ਚਲਾਉਣ ਦੀ ਤਿਆਰੀ ਕਰ ਲਈ ਤੇ ਛੱਤੂਏ ਘਰੋਂ ਧਰ ਲਿਆ ਪੁਰਾਣਾ ਪੱਖਾ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆਪਣੇ ਅੱਜ ਦੇ ਨਵੇਂ ਬਲੌਗ 'ਚ। ਤੇ ਆਪਾਂ ਅੱਠ ਨੌਂ ਦਿਨ ਪਹਾੜਾਂ ਚ ਲਾਏ ਤੇ ਇਹਨਾਂ ਨੇ ਆਪਣੇ ਜਾਣ ਤੋਂ ਬਾਅਦ ਦੋ ਬੋਰ ਲਾ ਲਏ ਦੋ ਖੇਤਾਂ 'ਚ, ਇੱਕ ਨਹੀਂ ਚਲਾ ਲਿਆ, ਇੱਕ ਇੱਧਰ ਇੱਧਰਲਾ ਖੇਤ ਆਪਣਾ ਹਾਂ ਕੁਸਲੇ ਬੰਨੀ ਪਹਿਲਾਂ ਠੇਕੇ ਤੇ ਲਾਇਆ ਕਰਦੇ ਸੀ, ਉੱਧਰਲੇ ਖੇਤ ਲਾ ਲਿਆ ਬੋਰ।
ਆ ਤੇਰੇ ਹੱਥ 'ਚ ਹੀ ਰਹਿੰਦੀ ਹੈ।
ਉਹ ਸੀ
ਇਹਦਾ ਹੁਣ ਕੱਢੀ ਆ ਬੇਬੇ ਮੈਂ,
ਪਾਸੇ ਵੱਡੀ ਨਟ ਤਾਂ
ਹੈਂ?
ਹੁਣ ਕੱਢੀ ਆ।
ਦੋਨਾਂ 'ਚ ਸਿੱਧੇ ਨਟ ਕੱਢੇ
ਸਤਿ ਸ੍ਰੀ ਅਕਾਲ ਦੁਬਾਰੇ ਦੁਬਾਰੇ।
ਸਤਿ ਸ੍ਰੀ ਅਕਾਲ।
ਨਾ ਨਾ, ਉਹ ਸਿੱਧੇ ਨਟ ਪਾਏ ਹੋਏ ਸੀ।
ਹਾਂ ਹਾਂ ਵੀ ਨੌਜਵਾਨ, ਸਤਿ ਸ੍ਰੀ ਅਕਾਲ।
ਹਾਂਜੀ ਬਾਈ, ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੋ?
ਤਕੜਾਂਗਾ
ਵਧੀਆ ਵਧੀਆ। ਕਾਹ ਦਿਨ ਲਾਇਆ
ਹੈ ਬੋਰ ਦੋ ਲਾ ਦੇ ਵੀਰੇ। ਦਾ ਇੱਕ ਤਰੀਕ ਨੂੰ ਗਿਆ ਸੀ, ਕੱਲ ਕਿੰਨੀ ਸੀ, ਨੌ ਨੂੰ ਰਾਤ ਨੂੰ ਆ ਗਏ।
ਆ ਕਸਨਾ ਹੋ ਗਿਆ।
ਇਹ ਆ ਬਾਈ ਨੱਕ ਜਿਹਾ ਉੱਥੇ ਨਾ ਯਾਰ ਉਹ ਹੁੰਦਾਗਾ
ਇਹ ਖੇਤੋਂ ਚੱਕ ਕੇ ਲਿਆਂਦੇ।
ਆਹੋ,
ਬਰਫਾਂ 'ਚ ਜਦੋਂ ਧੁੱਪ ਲੱਗਦੀ ਆ ਉੱਥੇ ਉਹ ਸਨਸਕਰੀਨ ਦੀ ਲਾਉਣੀ ਪੈਂਦੀ ਆ, ਉਹ ਅਸੀਂ ਲਾਈ ਨਹੀਂ ਕਿਤੇ, ਉਹਦੇ ਨਾਲ ਇਹ ਐਂ ਹੋ ਗਿਆ। ਹੁਣ ਇਹ ਮਾਸ ਜਿਹਾ ਉਧੜੂ ਇਹਦੇ 'ਚ ਸਾਰਾ ਲੈ ਜੂਗਾ, ਕੋਈ ਚੱਕਰ ਨਹੀਂ ਇਹਦਾ।
ਇਹ ਤਾਂ ਲੈ ਜੂ ਉੱਤੋਂ ਤੇ ਹਨਾ।
ਚੰਗਾ ਬੇਬੇ, ਆ ਚੱਲੀਏ ਖੇਤ।
ਚਲਾਉਣਾ ਤੇਰਾ ਗੁਰੂ ਘਰ ਜਾ ਕੇ ਭੋ ਭੋਗ।
ਹੈਂ ਜਿੱਤਿਆ ਏ ਫਿਰ ਕੱਲ,
ਹਾਂ, ਕੱਲ ਮੁੰਡਾ ਜ਼ਖਮੀ ਸੀ, ਜਾ ਹੀ ਨਹੀਂ ਗਿਆ।
ਵਧਾਈਆਂ ਭਾਈ। ਹਾਂ
ਫਰਕ ਬਹੁਤ ਪੈਂਦਾ ਇੱਕ ਬੰਦੇ ਨਾਲ ਯਾਰ।
ਚੰਗਾ ਬੇਬੇ,
ਆਹ ਚਲਾਉਣਾ ਕਿ ਉਧਰ ਲਾ
ਉਧਰ ਕੋਸਲੇ ਵਾਲੇ ਬੰਨੇ ਚੱਲਦੇ ਆਂਗੇ ਤੇ ਚੱਲਦੇ ਆਂ ਬਾਈ ਖੇਤ ਤੇ ਉਧਰ ਚਲਾਉਣੇ ਆ ਆਪਣਾ ਬੋਰ। ਦੋ ਬੋਰ ਲਾਇਆ, ਟੀ ਜੋੜ ਕੇ ਚਲਾਵਾਂਗੇ। ਤੇ ਸਵਾਗਤ ਹੈ ਜੀ ਸਾਰਿਆਂ ਦਾ ਨਵੇਂ ਬਲੌਗ ਦੇ ਵਿੱਚ। ਉਹ ਬੜੇ
ਲਾ ਕੇ ਤਾਂ ਆਹ ਵੀ ਦੇਖ ਲਿਆ ਓਏ।
ਇਹ ਵੀ ਚਲਾ ਲਾਂਗੇ। ਅੱਜ ਅਠਾਈ ਜੇਠ ਦਸ ਜੂਨ ਬਾਰਾਂ ਵੀਹ ਸੌ ਚੌਵੀ ਸੋਮਵਾਰ ਦਾ ਦਿਨ। ਉਹ ਚਾਬੀ ਬੰਨ ਨਹੀਂ, ਵੱਡਾ ਵੱਡਾ ਪਾਨਾ,
ਉਹ ਸੀ ਫਿਕਸ ਬਾਅਦ ਤੋਂ ਬਾਅਦ ਮੈਂ ਘਰੇ ਆ ਕੇ ਪਾਣੀ ਪਾ ਕੇ ਦੇਖਿਆ, ਇਹ ਪੱਤਾ ਲੀਕ ਕਰਦਾ ਸੀ, ਉੱਥੇ ਕਦੇ ਬੂੰਦ ਵੀ ਨਹੀਂ ਕੱਢੀ।
ਚਾਬੀ ਦੇ ਪਾਨਾ ਦਾ ਹੈਗਾ।
ਹਾਂ ਓਏ,
ਲੀਕ ਕਰ ਦੇਖ ਲੈਣੇ, ਚੈੱਕ ਕਰ ਲੈ, ਕੋਈ ਨਾ ਚਲਾ ਕੇ ਦੇਖਣਾ ਪਤਾ।
ਫਿਕਸ ਬਾਅਦ ਘਰੇ ਆ ਕੇ ਮੈਂ ਪਾਣੀ ਪਾ ਕੇ ਦੇਖ ਲਿਆ, ਬਾਵਾ ਲੀਕ ਕਰਦਾ ਸੀ, ਉੱਥੇ ਕਦੇ ਛੱਟਾ ਵੀ ਨਹੀਂ ਕੱਢਿਆ ਸੀ।
ਓ ਖੈਰ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਦਿਖਾਉਨੇ ਆ, ਪੂਰੀ ਗੱਲਬਾਤ। subscribe ਕਰ ਲਿਓ, ਨਵੇਂ ਆਏ ਤਾਂ ਫੇਸਬੁੱਕ ਤੇ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਅੱਜ ਤੁਹਾਨੂੰ ਨਵਾਂ ਖੇਤ ਵਿਖਾਉਨੇ ਆ ਉੱਧਰ। ਤੇ ਗੱਗੂ ਤੇ ਹੈਪੀ ਦਾ ਤੜਕੇ ਦੇ ਗਏ ਹੋਏ ਆ, ਉਹ ਸੁਰੰਗ ਲਾਈ ਜਾਂਦੇ ਸੀਗੇ ਖੇਤ। ਦੋ ਬੋਰਾਂ ਨੂੰ ਜੋੜਨ ਵਾਸਤੇ ਥੱਲੇ ਟੀ ਪਾਉਂਦੇ ਹੁੰਦੇ ਆਗੇ। ਤੇ ਬੋਰ ਕਿੰਨਾ ਕਰਿਆ, ਕੀ ਗੱਲਬਾਤ ਆ, ਉਹ ਸਾਰੀ ਉਧਰ ਖੇਤ ਜਾ ਕੇ ਗੱਲ ਕਰਦੇ ਆ। ਬੋਰ ਚਲਾਉਣ ਦੀ ਵੱਡੀ ਤਿਆਰੀ ਕਰਨੀ ਆ, ਸਾਰਾ ਸਮਾਨ ਸੱਲਾ ਇਕੱਠਾ ਕਰਨਾ ਪਊਗਾ। ਆਪਣੀ ਪੈਪ ਨਿੱਕੇ ਚਾਚੇ ਗਏ ਸੀ, ਇਹ ਤਾਂ ਭੁੱਲ ਹੀ ਗਏ ਸੀ। ਤੇ ਪੱਖਾ ਪੁੱਖਾ ਛੱਤੂ ਦਾ ਧਰਿਆ ਤੇ ਉਹਨੇ ਅਗਲੇ ਖੇਤੋਂ ਚੱਕ ਕੇ ਲਿਆਂਦਾ ਸੀਗਾ ਉਹ ਬੋਰ ਬੋਰ ਵਾਲਾ ਸਮਾਨ ਜਿਹਾ ਇਹਦੀ ਸੋਲਰ ਚਲਾਉਣ ਵਾਲੀ ਪਈ ਆ ਨੌਜਵਾਨ ਦੀ। ਹਾਂ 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 ਨਵੇਂ ਭਾਂਡੇ ਖਰੀਦੋ ਭਾਈ। ਕਾਪੀਆਂ ਕਿਤਾਬਾਂ ਵੇਚਦੇ ਆਪਾਂ ਹੀ ਕਰਨੀਆਂ ਹੁਣ। ਹਾਂ, ਉਰੇ ਪਈ ਸੀ ਗੇਟ ਕੋਲੇ ਇਹ। ਹੈਂ, ਮੈਂ ਇਹੀ ਦਿਸੀ ਯਾਰ, ਆਹੀ ਦਿਸੀ। ਹਾਂਜੀ, ਆ
ਮੈਂ ਟਰਾਲੀ ਚੜਾ, ਮੈਂ ਟਰਾਲੀ ਚੜਾਈ।
ਹੈਂ ਕੀ ਕਰਨਾ ਟਰਾਲੀ ਚੜ੍ਹ ਕੇ?
ਮੈਂ ਜਾਊਂਗਾ ਤੁਹਾਡੇ ਨਾਲ।
ਆਹ ਕੀ ਰੱਖ ਲਿਆ ਤੂੰ?
ਕਹੀ ਮੈਂ ਬੱਟ ਕਰੂੰਗਾ।
ਵੱਟ ਘੜੇਗਾ?
ਲੱਖ ਦੇ।
ਹੋਰ ਕੀ ਕਰੇਗਾ ਵੱਟ ਘੜ ਕੇ? ਹੂੰ
ਚੜਾ ਦੋ।
ਚੜਾ ਦਿੰਨਾ।
ਚਲਾ ਦੋ।
ਹਾਂਜੀ ਸਹਿਜ, ਥੱਲੇ ਉਤਰਨਾ ਪੁੱਤਰ, ਮੈਂ ਸਮਾਨ ਰੱਖਣਾ ਹਜੇ ਵਾਲਾ। ਤੇ ਪਹਿਲਾਂ ਦੋਨੇ ਜਣੇ ਸਤਿ ਸ੍ਰੀ ਅਕਾਲ ਬੁਲਾਓ ਕਿੱਥੇ ਕੱਢ ਕੇ।
ਠੀਕ
ਸਹਿਜੇ
ਲਈ।
ਲਾਈਕ ਹੋਰ ਹੋਰ ਪਹਿਲਾਂ
ਸ਼ੇਅਰ। ਸ਼ੇਅਰ subscribe ਜ਼ਰੂਰ ਕਰ ਦਿਓ।
ਜਮਾ ਸਾਢੇ ਅੱਠ ਵਜੇ ਤੋਂ ਟੱਪ ਗਿਆ ਸਹੀ ਤਾਂ ਸਾਡੇ ਹਜੇ ਹੁਣੀ ਉੱਠੀ ਹੈਗੀ, ਛੁੱਟੀਆਂ ਦਾ ਲਾਹਾ ਲੈ ਰਹੇ ਆ ਪੂਰਾ।
ਫੋਲੋ you ਕਰ ਦੇਣਾ ਵਿੱਚ।
ਖੜ ਜਾ ਚਾਚਾ ਜੀ, ਮੈਂ ਥੱਲੇ ਉਤਰਦਾ, ਮੈਂ ਸਮਾਨ ਲਿਆਉਣਾ ਚੱਕ ਕੇ। ਉਹ ਦੇਖ ਮਨਪ੍ਰੀਤ ਕੱਲਾ ਤੱਕ ਹੀ ਆਉਂਦਾ ਵਿਚਾਰਾ।
ਨਹੀਂ।
ਨਹੀਂ ਕਿਉਂ? ਮੈਂ ਸਮਾਨ ਚਕਾ ਕੇ ਲਿਆਉਣਾ। ਪਰੇ ਹੋ ਥੱਲੇ, ਪਰੇ ਹੋ ਜੋ ਬੋਲੇ।
ਇਹਨੂੰ ਉੱਤੇ ਚੱਕ ਲੈ।
ਨਹੀਂ, ਗਰਮੀ ਵਾਲੀ ਆ ਪੁੱਤਰ ਉੱਤੇ ਤਾਂ। ਆਇਓ ਪਹਿਲਾਂ ਪਾਣੀ ਪੀ ਕੇ ਆਉਂਦੇ ਆ। ਚਲੋ ਤੇਰੇ ਡੈਡੀ ਦੇ ਉੱਥੇ ਉਹ ਆ ਗੱਗੂ ਵੀ ਉੱਥੇ ਖੇਤ ਨੇ, ਉਹਨਾਂ ਦੀ ਰੋਟੀ ਬੰਨ ਕੇ ਲਿਆਉਣੀ। ਆਜੋ ਆ ਜਾ ਉਰੇ, ਜਦੋਂ ਖੇਤ ਜਾਣ ਵਾਲਾ ਹੋਊਗਾ ਉਦੋਂ ਲੁਕਿਆ ਕਰੇਗਾ ਉਦੋਂ ਕੰਮ ਤੋਂ। ਮੈਂ ਕਹਿੰਦਾ ਸੁਣਦੇ ਹੀ ਨਹੀਂ, ਭੁੱਲ ਗਿਆ ਆ। ਉਹ ਆ ਗਈ ਚਿੜੀ ਓਏ ਰਾਜ ਆ ਕਹੀ ਫੜਦੇ ਨਹੀਂ ਥੱਲੇ ਉਤਰ ਕੇ।
ਉਹਦੇ ਵਿੱਚ
ਉਧਰ ਕਿੱਧਰ ਯਾਰ, ਹਜੇ ਤਾਂ ਚਾਹ ਪਾਣੀ ਪੀਵਾਂਗੇ ਫਿਰ ਚੱਲਾਂਗੇ। ਚਲੋ ਘਰੇ ਤਾਂ ਚੱਲ ਪਹਿਲਾਂ।
ਵੜ ਕੇ।
ਜਾ ਰੋਟੀ ਲੈ ਜਾ ਤੇਰੇ ਡੈਡੀ ਦੀ।
ਨਹੀਂ ਛੱਡਣਾ।
ਉਹ ਬਾਪੂ ਨਾਲ ਮੋਟਰਸਾਈਕਲ ਤੇ ਵਗ ਜਾ।
ਛੱਡਣਾ।
ਉਹ ਆਂਦੀ ਸਹਿਜ ਵੀ ਕਹਿੰਦੀ ਬਾਪੂ ਨਾਲ ਜਾਊਂਗੀ। ਚੱਲ। ਵਾਹਿਗੁਰੂ ਵਾਹਿਗੁਰੂ। ਬੰਦ ਕਰ ਦੇ। ਨਹੀਂ ਜੀ ਲੱਗਿਆ ਘਰੇ? ਮੋਟਰਸਾਈਕਲ ਵਾਲਾ ਵੱਜਿਆ। ਉਹ ਬੱਲੇ।
ਉਹ ਬੱਲੇ। ਹੂੰ ਹੂੰ ਹੂੰ। ਇਹ ਆਪਣਾ ਵੀ ਇੱਧਰਲਾ ਖੇਤ ਆ, ਕੁਸਲੇ ਵਾਲਾ ਖੇਤ ਕਹਿ ਦਿੰਦੇ ਨੇ ਇੱਧਰ ਅਸੀਂ, ਕਿਉਂਕਿ ਆ ਮਾਨਸਾ ਜ਼ਿਲ੍ਹੇ ਦਾ ਨਾਲ ਲੱਗਵਾਂ ਪਿੰਡ ਕੁਸਲਾ ਗਾ। ਹਾਂ, ਤਿੰਨ ਕਿਲੋਮੀਟਰ ਦੇ ਇੱਧਰ। ਤੇ ਸਾਈ ਤਾਜ ਵੀ ਨਾਲ ਹੀ ਆ ਗਏ ਭਾਪੇ ਦੇ, ਉੱਥੇ ਹੈਪੀ ਤੇ ਗੱਗੂ ਦੀ ਰੋਟੀ ਲੈ ਗਿਆ ਸੀ। ਤੇ ਆ ਰਿਹਾ ਆਪਣਾ ਪਿੰਡ, ਪਿੰਡੋਂ ਬਾਹਰ ਬਾਹਰ ਹੀ ਆ, ਨਾਲ ਹੀ ਖੇਤ ਇੱਧਰਲਾ ਇਹ ਵੀ। ਤੇ ਠੇਕੇ ਤੇ ਲਾ ਦਿਆ ਕਰਦੇ ਸੀ ਪਹਿਲਾਂ, ਉੱਧਰ ਵਧਾ ਲੈਂਦੇ ਸੀ ਕੰਮ। ਤੇ ਆਹ ਟੋਏ ਟੱਪੇ ਜੇ ਗੱਗੂ ਤੇ ਹੈਪੀ ਕਰੀ ਜਾਂਦੇ ਸੀ ਤੜਕੇ ਦੇ। ਠੀਕ ਇਹਦੇ ਪਾਸ ਸੁਰੰਗ ਮਾਰਨੀ ਆ, ਦੋ ਬੋਰ ਲਾਏ ਆ ਇਹ ਦੂਰੇ। ਜਿੱਥੇ ਕਿਤੇ ਬਾਹਲਾ ਜ਼ਿਆਦਾ ਡੂੰਘਾ ਪਾਣੀ ਵਧੀਆ ਨਹੀਂ ਹੁੰਦਾ, ਉੱਥੇ ਬੋਰ ਘੱਟ ਲਾਉਣੇ ਨੇ। ਮਤਲਬ ਇਹ ਹੈਗੇ ਪਚਵੰਜਾ ਸੱਠ ਕੁ ਫੁੱਟ ਕਰੇ ਆ ਇਹਨਾਂ ਨੇ ਮੇਰੇ ਪਹਾੜਾਂ ਦੀ ਜਾਣ ਤੋਂ ਬਾਅਦ ਲਾਏ ਨੇ ਇਹ। ਤੇ ਇਹਨੂੰ ਟੀ ਲਾ ਕੇ ਜੋੜ ਲਾਂਗੇ, ਇੱਕ ਕਹਿਰਾ ਬੋਰ ਬਣ ਜੂਗਾ, ਦੋ ਬੋਰਾਂ ਦਾ ਪਾਣੀ ਜੁੜ ਕੇ ਚੱਕੂਗਾ ਤੇ ਉਹੀ ਜੀ ਗੱਲਬਾਤ ਹੋ ਜੂ। ਅੱਜ ਇਹ ਮਾਹੌਲ ਬਣਾਉਣੇ ਆ, ਬੋਰ ਚਲਾਉਣੇ ਆ ਤੇ ਬੋਰ ਚਲਾਵਾਂਗੇ ਪੁਰਾਣੇ ਰਿਵਾਜ ਤਰ੍ਹਾਂ। ਆ ਪੁਲੀ ਲੈ ਕੇ ਆਇਆ ਨਾਲ ਆਸ਼ੀ ਟਰੈਕਟਰ ਦੀ ਕਹੀ ਤੇਰੀ ਲਾ ਕੇ ਰੱਖਿਆ ਆ, ਉਹ ਹੈਪੀ ਵਾਲੇ ਟਰੈਕਟਰ ਮਗਰ ਪੁਲੀ ਪਾ ਕੇ ਇਹ ਪਟਾ ਚੜਾ ਕੇ ਚਲਾਵਾਂਗੇ। ਇਹ ਖੇਤ ਆ, ਉਹ ਖੇਤ ਆ, ਇੱਕ ਉਹ ਉੱਪਰ ਆ ਖੇਤ, ਇੱਥੇ ਤਿੰਨ ਥਾਈਂ ਆ। ਹਾਂਜੀ, ਹੈਲੋ ਕਰੋ ਬਈ।
ਲਿਆਓ ਚਾਚੂ ਜੀ, ਕਹੀ ਲਿਆਓ ਚਾਚੂ ਜੀ।
ਕੀ ਕਰੇਗਾ ਕਹੀ ਦਾ?
ਚਾਚਾ ਲੱਸੀ ਪੀ ਕੇ ਵੇਖੀ।
ਮੈਂ ਪੀ ਕੇ ਆਇਆ ਪੁੱਤਰ, ਮੈਂ ਤਾਂ ਪਾਣੀ ਪੀਊਂਗਾ, ਤੁਸੀਂ ਪੀ ਲਓ।
ਚਾਚੂ, ਅਮ, ਕਹੀ ਲੈ ਕੇ ਆਈਏ ਆਪਾਂ।
ਹਾਂਜੀ ਚਾਚੂ, ਕਹੀ ਮੈਂ ਘਰੇ ਲਾ ਕੇ ਰੱਖਿਆ ਆ, ਮੈਂ ਕਿਹਾ ਇੱਥੇ ਕਮਾ ਜੂਗੀ।
ਨਹੀਂ।
ਪੁੱਛ ਦਾਂਗਾ। ਥੱਲੇ ਬੈਠ ਪਹਿਲਾਂ, ਥੱਲੇ ਬਹਿ ਜਾ। ਉਹ ਹਾਂ ਵੀ ਚੁੱਪ ਰਹੋ।
ਗੰਡੇ ਨੂੰ ਪੁੱਛ ਲੈ, ਗੰਡੇ ਨੂੰ
ਜੀ ਲੱਗ ਗਿਆ ਸੀ ਮੇਰੇ ਬਿਨਾਂ ਕਿ ਵੱਧ ਲੱਗ ਗਿਆ ਸੀ? ਨਾ ਤਾਂ ਅੱਜ ਯਾਰ ਪੰਗੇ ਵਾਲ ਲੈਣਾਗਾ। ਇੱਥੇ ਪੈ ਜਾ ਜੇ ਹੱਲਿਆਂ ਦੇਖ ਲੈ ਹਿਸਾਬ ਲਾ, ਨਹੀਂ ਤੈਨੂੰ ਹੁਣੀ ਘਰੇ ਸਪੈਸ਼ਲ ਚ ਡਾਵਾਂਗੇ ਚੜਾ ਕੇ। ਬਾਲਾ ਇੱਲਤੀ ਆ ਸ਼ੋਰ ਹੈ।
ਕਿਵੇਂ ਹੋ ਗਿਆ? ਉੱਪਰ ਚੱਕੋ ਬੱਦਲ, ਬੱਦਲ ਉੱਪਰ ਚੱਕੋ।
ਹੁਣ ਤਾਂ ਫਿਰ ਪੰਤਾਲੀ ਫੁੱਟ ਲੈਣਾ ਪਊਗਾ।
ਉੱਪਰ ਝਾਕੀਏ। ਹਾਂ, ਉਹ ਬਦਲ ਹੋ ਗਿਆ। ਤੇ ਕਿਧਰੇ ਪਟੇ ਪੁਟੇ ਥੱਲੇ ਛੱਡ ਤੇ ਕਿਸੇ ਨੇ ਕਿਹਾ ਸੀ ਤੈਨੂੰ ਬੈਠ ਉੱਥੇ, ਨਹੀਂ ਛੱਡ ਕੇ ਆਉਣਾ ਤੈਨੂੰ ਘਰੇ।
ਕਿਵੇਂ ਹੋ ਜੂਗਾ?
ਬੈਠ ਥੱਲੇ, ਮੋਟਰਸਾਈਕਲ ਤੇ ਬਿਠਾਇਓ ਬਾਪੇ ਨੂੰ। ਬੱਲੇ, ਤੰਗ ਤਾਂ ਨਹੀਂ ਹੋਏ ਗੱਗੂ ਵਾਲੇ? ਹੋਏ ਸੀ। ਚੱਲ ਕੋਈ ਨਾ, ਗਰਮੀ ਆ। ਉਹ ਬਾਲਾ ਗੰਦਾ ਸ਼ੋਰ ਜਾ, ਇਹਨੂੰ ਉਤਾਰ ਕੇ ਆਓ ਯਾਰ ਘਰੇ। ਤਾਜ
ਪੀਤਾ ਘਰੇ ਪਿਆ ਸੀ, ਉਹ ਲਿਆਏ।
ਇਹਨਾਂ ਨੂੰ ਤਾਰਿਆ, ਉਹਨਾਂ ਨੇ ਫੀਤਾ ਫੂਤਾ ਚੱਕ ਲਿਆ, ਲੋੜ ਪੈ ਜਾਂਦੀ ਆ।
ਡੈਡੀ ਕੋਲ ਹੀ ਜਾਣਾ।
ਡੈਡੀ ਕੋਲ ਟੋਏ 'ਚ ਖੜਾ, ਡੈਡੀ ਜਾਣਾ ਡੈਡੀ ਕੋਲੇ।
ਕੀ ਕਰੇਗਾ?
ਗੱਲਾਂ ਦੇਖ ਕਰਦਾ ਉਹ ਲੂਈ ਆ। ਆ ਫੜ ਕਹੀ ਕੰਮ ਕਰ ਲਾ, ਤੇ ਡੈਡੀ ਨੂੰ ਬਾਹਰ ਕੱਢ ਦਿੰਨੇ ਆਗੇ।
ਕਰ ਲੂੰਗਾ ਤੇ ਮੈਂ ਨਾ ਵੀ। ਕੀ ਕਰਦਾ ਨਹੀਂ?
ਗੱਗੂ ਨਾਲ ਕਰਾ ਦੇ ਉਧਰ।
ਕੱਲ ਨੂੰ।
ਬਸ ਕਰੋ ਯਾਰ, ਬਹੁਤ ਡੂੰਘੇ ਟੋਏ ਨੇ ਤਾਂ।
ਭਾਂਡੇ ਕਿੰਨੇ ਆ ਓਏ ਗੱਗੂ? ਭਾਂਡੇ ਕਿੰਨੇ ਆ ਉਰੇ? ਇੱਕ ਗਲਾਸ ਆ ਇੱਥੇ ਤਾਂ ਗੱਲਾ। ਉਹ ਤੋਰ ਤੇ ਘਰ ਨੂੰ ਜਵਾਕ ਜੇ ਤੂੰ ਬੱਲੇ। ਆ ਲਓ ਵੀ ਸਾਡੇ ਪਾਣੀ ਦਾ ਚੋਆ ਦੇਖ ਲਓ ਇਸ ਖੇਤ ਬੰਨੀ ਆ, ਨੌ ਦਸ ਕੁ ਫੁੱਟ ਹੈਗਾ ਤੇ ਉਹ ਥੱਲੋਂ ਦੀ ਘੇਰਾ ਬਣਾਇਆ ਪਿਆ ਸੀ ਬੋਰ ਲਾਉਣ ਵੇਲੇ ਮਸ਼ੀਨ ਨੇ ਇਹਨਾਂ ਕਾ। ਹਾਂ
ਕਮੇਟੀ ਵਾਂਗੂ ਬਣ ਗਿਆ।
ਹਾਂ, ਦੋ ਤਿੰਨ ਕੁ ਫੁੱਟ ਡੂੰਘਾ ਹੋਊਗਾ ਟੋਆ ਇਹ, ਤੇ ਇੰਨਾ ਕੁ ਬੋਰ ਡੂੰਘਾ ਕਰਨਾ ਸੀਗਾ।
ਹਾਂ, ਮੈਂ ਡਿੱਗੀ
ਬਾਹਰ ਕੱਢ ਕੇ ਮਾਰ ਦਿੰਦੇ ਆ ਦੋ ਬੁ- ਬੁੱਕੀਆਂ ਯਾਰ।
ਚਾਰੇ ਪਾਸੋਂ ਮਾਰ।
ਇੰਨਾ ਕਾ ਚੋਏ ਤੇ ਲਿਆਣਾ ਸੀਗਾ ਟੋਆ ਇਹ ਇੱਥੇ। ਅ, ਹੁਣ ਪਾਵਾਂਗੇ ਸੁੰਡ ਸੱਤ ਥੱਲੋਂ ਹੀ ਸੁਰੰਗ ਮਾਰ ਕੇ।
ਖਾਣੀ ਮਿੱਟੀ ਛੱਡਣ ਹਟ ਗਈ ਕਹੀ ਯਾਰ।
ਹਾਂ,
ਕਹੀ ਮਿੱਟੀ ਨਹੀਂ ਛੱਡਦੀ ਯਾਰ।
ਹੱਥ ਫੜਾਂਗੇ। ਅੱਛਾ, ਲੋਟ ਆ ਕੰਮ। ਹਾਂ, ਬਾਸ ਮੋਕੀ ਨਾਲ ਥੱਲੋਂ ਦੀ ਸੁਰੰਗ ਮਾਰਾਂਗੇ। ਅ, ਇਸ ਬੋਰ 'ਚ ਸੁੰਡ ਪਾਵਾਂਗੇ, ਸੁੰਡ ਪਾਈਪ, ਤੇ ਇਹਦੇ ਤੇ ਪੱਖਾ ਰੱਖਾਂਗੇ ਤੇ ਫਿਰ ਚਲਾ ਦਾਂਗੇ। ਪੁਲੀ ਚੜਾ ਕੇ ਟਰੈਕਟਰ ਮਗਰ ਪੜਾ ਪਾ ਕੇ ਪੁਰਾਣੇ ਬੋਰ ਵਾਂਗੂ ਚਲਾਵਾਂਗਾ, ਕੋਈ ਪੁਰਾਣੇ ਰਿਵਾਜ ਵਾਂਗੂ।
ਉਧਰ ਵੀ ਆ ਗਿਆ ਇਧਰ।
ਹਾਂ, ਕਿਵੇਂ
ਦੂੰਗਾ ਨਹੀਂ ਆਇਆ।
ਡੂੰਘਾ ਇੱਧਰੋਂ ਘੱਟ ਆ ਮਾੜਾ ਯਾਰ,
ਹਾਂ,
ਡੂੰਘਾ ਘੱਟ ਆ ਹੋਇਆ। ਚੱਲ ਚੱਲ ਜੂ ਇਹਨਾਂ ਕਦਾ।
ਹੋਰ ਬਹੁਤ ਕੀ ਫਿਰ ਆਪਾਂ ਨੂੰ ਨਹੀਂ
ਲਈ ਆਵਾਂ ਕਰਨਾ। ਇੱਕ ਸੌ ਵੀਹ ਰੁਪਏ ਆਖੂ ਕਹਿੰਦਾ ਉਹ। ਥੱਲੇ ਹੋ ਜਾ, ਗੋਡਾ ਪਰੇ ਰੱਖ ਮਾੜਾ ਜਿਹਾ।
ਇਹ ਖੂਹ ਜਿੰਨੇ ਘੇਰਾ ਪਾ ਰਿਹਾ ਖੂਹ ਇੰਨਾ ਘੇਰਾ ਪਾ ਰਿਹਾ ਡੂੰਘਾ ਗਈ। ਉੱਥੇ ਸੁੰਡ ਜੋੜਾਂਗੇ ਪੂਰਾ ਵਧੀਆ ਪਾਣੀ ਤੋਂ ਵੱਧ ਗਿਆ। ਕੀ ਕਰਾਂਗੇ? ਇਹ ਤਾਂ ਪਤਨੀ ਤਾਂ ਲਈਏ ਕਰਾਂ।
ਚੱਲ ਗੱਗੂ ਚਾਹ ਪੀ ਓਏ।
ਹਾਂ।
ਬੱਲੇ, ਬਾਂਸ ਬੁੱਕੀ ਨਾਲ ਚਲਾ ਰੱਖਿਆ ਕੰਮ।
ਕਿੰਨ
ਹਾਂ, ਸੁਰੰਗ ਲਾਉਣ ਵਾਲਾ।
ਚੌਦਾਂ ਫੁੱਟ ਤੋਂ ਉੱਤੇ ਐ ਫੜਿਓ ਤੁਸੀਂ ਐ ਮੈਂ
ਫੀਤਾ ਫੜੀਗਾ ਕੁਛ ਦਾ ਤਾਂ ਨੂੰ।
ਪੀਤਾ ਕਬਲਾ ਦਾ ਫਿਰ ਤੂੰ ਫੁੱਟ ਦੇਖੋ ਤੂੰ।
ਲੈ ਮੈਨੂੰ ਫੜਾ ਛੱਡ।
ਕਿੱਥੇ ਆ?
ਦੇਖ ਲਈ ਮਾੜਾ ਜਿਹਾ, ਬਾਹਰ ਮਿਲਣਾ ਬਾਅਦ ਚ।
ਚੌਦਾਂ ਆ ਗਏ ਸਹੀ।
ਖਿੱਚੇ ਇਧਰ ਮਾੜਾ।
ਖਿੱਚੇ ਇੱਧਰ, ਇੱਧਰ ਨੂੰ ਖਿੱਚੇ ਆਪਾਂ ਨੇ।
ਹੁਣ ਦੇਖ। ਚੌਦਾਂ ਸਾਢੇ ਚੌਦਾਂ।
ਚੌਦਾਂ ਚੌਦਾਂ ਹੈ ਯਾਰ ਕਿ ਸਾਢੇ ਚੌਦਾਂ, ਸਾਢੇ ਚੌਦਾਂ ਹਨਾ ਆ ਸਿੱਧਰੀ ਯਾਰ।
ਚੌਦਾਂ ਹੀ ਲਾ ਲਾ ਯਾਰ।
ਚੌਦਾਂ ਹੈ।
ਚੱਲ ਬਾਹਰ ਚੱਲ।
ਵੀ ਤੱਕ ਗਿਆ ਸੀ।
ਚੱਲ ਗੇੜਾ ਦੇ ਗਏ, ਇਹਦੇ ਨਾਲ ਕਿਹੜਾ ਖੁਸ਼ ਹੋ ਜਾਣਗੇ ਵੀ ਸਾਨੂੰ ਖੇਤ ਲੈ ਗਏ ਸੀ ਜਵਾਕ।
ਯਾਰ ਮਿਲਣਾ ਐਸਾ ਤਾਂ ਐ ਨਾ ਹੋ ਜੇ ਕਿਤੇ।
ਰੱਸਾ ਕਿੱਧਰ ਲੈ ਗਿਆ ਓਏ? ਹੂੰ ਪਤੋ ਕੇ ਮੋੜ ਦੇਂਗੇ ਹੋ ਅਸੀਂ ਪਿੱਛੇ ਤੁਰੇ ਚੱਲ।
ਕਿੱਥੇ ਲੋ ਬਾਹਰ।
ਉਹ ਬੱਲੇ।
ਉਹ ਟੱਕੇ ਲੱਗੇ ਆਰ ਪਾਰੀ ਹੋ ਰਿਹਾ ਤਾਂ ਟੱਕ ਜਾ ਕੇ ਕਿਉਂ ਲੱਗਦਾ ਵਿੱਚ
ਹੈਂ? ਕਿੱਥੇ? ਨਾ ਯਾਰ।
ਆ ਕੀ ਡਿੱਗਿਆ ਕਿ ਬੂਰ ਜਾਉਂ ਲੱਗੇ।
ਬੂਰ ਜਿਹਾ ਲੱਗਿਆ ਹੋਇਆ ਤਾਂ।
ਆਇਆ ਤਾਂ ਕੀ
ਚੈੱਕ ਵੀ ਚੋਆ ਚੈੱਕ ਕਰੋ ਮਾੜਾ ਪਿੱਛੋਂ ਵੀ ਚੋਬਰਾ।
ਧੋਣੀ
ਲੈ ਤੂੰ।
ਆ ਮੈਥੋਂ ਕੈਂਚਰ ਦੀ ਵੱਜੀ ਗੱਲ ਤੇ ਰੋਡ ਸੀ।
ਵਾਹਿਗੁਰੂ। ਕੱਢ ਲਾ ਦੋ ਬੋਕੀਆਂ, ਆ ਗਿਆ ਮੈਂ।
ਗੱਲ ਸੁਣ,
ਹਾਂ।
ਬੋਕੀ ਮਾਰੀ ਨਾ ਹੋ ਤਾਂ ਡਿੱਗ ਕੋ ਡਿੱਗਦੀ ਆ, ਉਹ ਡਿੱਗ ਪੈਂਦੀ ਆ।
ਡਿੱਗੀ ਜਾਣ ਤੇ ਕੋਈ ਨਾ, ਆਪਾਂ ਸੁੰਡ ਲਗਾਉਣਾਗਾ। ਠੀਕ ਆ, ਠੀਕ ਆ। ਇਧਰੋਂ ਕਰਾਂ ਮੂੰਹ ਜਿਹਾ ਕਰ ਲੈ ਯਾਰ, ਬੁੱਕੀ ਜਲਦੀ ਹੋ ਜੂ ਇੱਥੇ। ਥੱਲੇ ਨਾ ਵੜ ਬਾਹਲਾ ਪਾਸੇ ਤੋਂ, ਉਹਦੇ ਘੇਰਾ ਖੁਰਿਆ ਪਿਆ ਪਹਿਲਾਂ ਹੀ।
ਨਿਕਲ ਜੂ ਆਰ ਪਾਰ ਮੋਗਰਾ ਓਏ, ਆਰ ਪਾਰ ਮੋਗਰਾ ਨਿਕਲ ਜੂ, ਮਿੱਟੀ ਹਲਦੀ ਆ ਪੂਰੀ।
ਹੈਂ? ਮਿੱਟੀ ਤਾਂ ਹੱਲੂ ਥੋੜਾ ਜਿਹਾ ਸੰਨ ਰਹਿ ਗਿਆ, ਇਧਰੋਂ ਨੀਵੀਂ ਆ, ਉਧਰੋਂ ਉੱਚੀ ਆ, ਐ ਪਾਏ ਫਰਕ ਹੈਗਾ।
ਫਿਰ ਇਧਰ ਜੁੱਤੀ ਦਾ ਨੇ ਤੂੰ ਡੂੰਗੀ ਹੋ ਗਈ ਨਾ। ਆ ਗਈ ਓਏ, ਆ ਗਈ ਨੰਗੇ ਯਾਰ ਪਾਰ।
ਹਾਂ।
ਚੱਲ ਇੱਕ ਇੱਕ ਵਾਰੀ ਹੋਰ ਮਾਰ ਦੇ ਬੋਕੀ, ਇੱਕ ਦੋ ਵਾਰੀ ਮਾਰ ਦੇ ਵਧੀਆ ਜੱਜ ਕੇ ਜੇ। ਆ ਗਈ, ਆ ਗਈ, ਆਓ ਆ ਗਈ,
ਹੌਲੀ ਆਪੇ ਖਿੱਚ ਲੂ ਉਹ, ਜਗ੍ਹਾ ਥੋੜੀ ਆ।
ਆ ਗਿਆ।
ਖੜਾ ਕੇ ਰੱਖ ਇੱਥੇ।
ਇਹ ਤਾਂ ਨਹੀਂ ਹੁੰਦੀ ਸੀ ਯਾਰ ਨਾ ਇੱਕ ਕਿਹੜੀ ਹਿੰਗ ਕਹਿੰਦਾ ਹੁੰਦੇ ਉਹ।
ਖੜ ਜਾ, ਟੱਕੀ ਨਾ ਜਾਈਂ ਕਿਤੇ ਤੇਰੀ।
ਬਾਪੂ ਆਏ ਬਸ ਮੈਂ ਕਿਹਾ ਲਿਖ ਲਓ ਕਹਿੰਦਾ।
ਖੜਾ ਕੇ ਆਇਆ ਉਹਨੂੰ। ਚੈੱਕ ਵੀ ਤੇ ਇਸ ਤਰ੍ਹਾਂ ਸੁੰਡ ਆਪਣਾ ਉਸ ਪਾਸੋਂ ਇਸ ਪਾਸੇ ਲੰਘਾਵਾਂਗੇ। ਇੱਕ ਬੈਂਡ ਲਾਤਾ ਇੱਥੇ, ਹਾਂ, ਜਿੱਥੇ ਮੋੜ ਹੈਗਾ, ਤੇ ਇਹ ਇਹਨੂੰ ਇੱਕਦਮ ਬੈਂਡ ਨੂੰ ਇਹਨੂੰ ਸੁੰਡ ਨੂੰ ਐ ਮੁੜਨ ਤੋਂ ਬਚਾ ਕੇ ਰੱਖਦਾ ਹੁੰਦਾ ਪਲਾਸਟਿਕ ਦਾ, ਫਿਰ ਮਿੱਟੀ ਦੇ ਦਾਬ ਦੂਬ ਨਾਲ ਕੰਮ ਹਾਂ ਭਾਰੀ ਨਹੀਂ ਪੈਂਦਾ।
ਕਿਲੋ ਨਿੰਬੂ ਤੇ ਕਾਲਾ ਲੂਣ ਸੌ ਗ੍ਰਾਮ। ਥੋੜੇ ਜਿਹੇ ਪੈਸੇ ਗ੍ਰਾਮ ਉਹ ਤਾਂ ਆਪਣੇ ਮਿਲਣੇ ਹੀ ਨਹੀਂ ਆਉਂਦੀ।
ਸਿੱਧੇ ਹੀ ਉਧਰੋਂ
ਸਹੀ ਆ। ਹਾਂ ਗੱਗੂ, ਥੋੜਾ ਥੋੜਾ ਖਿੱਚੀ ਜਾ।
ਪਲੇਟ ਨਾ ਵੱਜੇ ਸਿਰ ਚ ਓਏ।
ਪਲੇਟ ਹਜੇ ਬਹੁਤ ਦੂਰ ਆ।
ਨਿਗਾਹ ਰੱਖੋ ਕਿੱਥੇ ਪਲੇਟ ਨਹੀਂ ਦੂਰ।
ਪਲੇਟ ਤਾਂ ਸੀ।
ਹੱਥ ਪਾ ਨੇੜੇ ਹੋ ਕੇ।
ਛੱਡ ਦੇ, ਛੱਡ ਦੇ।
ਚੈੱਕ ਤੇ ਸੁੰਡ ਸਾਰਾ ਪਰਲੇ ਪਾਸੇ ਲੰਘਾ ਕੇ ਤੇ ਇੱਥੇ ਇੱਕ ਟੀ ਲਾ ਦਿਆਂਗੇ।
ਰੋਕ ਲਈ ਕਿਤੇ ਦੱਬੀ ਜਨੀ।
ਇਧਰੋਂ ਫਿਕਸ ਵਾਲ ਨਾਲ ਜੁੜ ਜੂ, ਉਧਰੋਂ ਟੀ, ਉਧਰੋਂ ਪਾਣੀ ਲੈਂਦੀ ਹੋ ਜੂ।
ਖੋਲਿਆ ਬਾਲ ਖਿੱਚਣ ਥੋੜਾ
ਤੇ ਦੋ ਬੋਰ ਜੋੜ ਕੇ ਕੰਮ ਕਰ।
ਐ ਨਾ ਖਿੱਚ, ਐ ਖਿੱਚ ਕਰਨਾ ਹੋਰ ਕੋ ਖਿੱਚੇਗਾ ਯਾਰ, ਇਹ ਤਾਂ ਬਾਵਾ ਪਿਆ ਥੋੜਾ ਦੋ ਚਾਰ ਫੁੱਟ ਖਿੱਚ।
ਇੱਧਰ ਕਹਿ ਲਊਂ ਗੱਗੂ ਯਾਰ, ਸਿੱਧਾ ਕਰ ਆ ਗੱਗੂ, ਖਿੱਚ ਲਾ, ਖਿੱਚ ਲਾ, ਖਿੱਚ ਲਾ, ਸਿੱਧੀ ਕਰ, ਐ ਪੈਪ ਜਮਾ ਇਹਦੇ ਨਾਲ ਲਾ ਦੇ।
ਸਿੱਧੀ ਰੱਖ ਇੱਧਰ ਨੂੰ
ਇਹ ਬੈ ਉਹ
ਬਸ ਖੜ ਜਾ, ਠੀਕ ਹੈ ਗੱਗੂ, ਬਸ ਇਹਦੇ ਨਾਲ ਲਾ ਦੇ, ਇੱਥੇ ਰੱਖ ਦੇ ਕਰਾਂ।
ਦੁਬਾਰੇ ਕਰ ਬਸ। ਹੁਣ ਖਿੱਚ ਲਾ ਹੋਰ ਤੇਰੇ ਕਣੀ ਗੱਗੂ, ਇਹਦੇ ਕੋਲੇ ਲਾ ਪੈਪ ਦੇ। ਬਸ ਖਿੱਚ ਕੇ ਰੱਖ।
ਠੀਕ ਹੈ, ਹਾਂ ਲੋਰਿੰਗ ਪਾਉਨੇ ਆ। ਚੱਲ ਉਹਨੇ ਜਾਣ ਦੇ ਹੌਲੀ ਹੌਲੀ।
ਐ ਤਾਂ ਕਈ ਵਾਰੀ ਹੋ ਜਾਂਦਾ ਨਿਕਲ ਨੁਕਲ ਜੇ। ਆ ਪਾ ਓਏ,
ਲਿਆ
ਬਹਿ ਗਏ ਜਦੋਂ ਲਾਈ ਦੇ ਪਹਿਲੀ
ਜਾ ਦੂਜੀ ਪੈਪ ਲਿਆਓ।
ਸਲੋਚ ਨੂੰ ਫੜਾ ਦੇ।
ਮਿੱਟੀ ਮੁੱਟੀ ਸਹੀ ਕਰਨੀ ਪਊਗੀ।
ਇਹ ਨੁੜ ਜਾਏਗਾ ਕੰਜਰ।
ਇੱਧਰ ਯਾਰ ਤੂੰ ਯਾਰ
ਚੱਲ ਤੇ ਫਾਲ ਦੂਰ ਬਣ ਗਏ।
ਚਲੋ ਹੱਥ ਫੜੀ ਉਹਦਾ ਉੱਥੇ ਖੜ ਕੇ, ਪਿੱਛੇ ਨੂੰ ਰੱਖੀ ਭਾਰ ਆਪਦਾ, ਹੌਲੀ ਤੂੰ ਨਾ ਖਿੱਚ, ਉਹ ਆਪੇ ਆ ਜਾਊਗਾ।
ਜਾ ਕਹਿੰਦਾ ਕਦੋਂ ਆ।
ਚੈ ਆ ਜਾਓ, ਹੱਥ ਪੈਰ ਧੋ ਲਓ। ਦੁਪਹਿਰ ਕੀ ਰੋਟੀ ਦਾ ਸਮਾਂ ਹੋ ਗਿਆ।
ਬਹੁਤ ਕਿਆ ਬਹੁਤ ਉਧਰ ਹੀ ਚੱਲੀ ਜਾਂਦੀ ਇਹਨਾਂ ਦੀ।
ਕਿੱਥੇ ਓਡੀ ਦੂਰ ਕੀ ਆ, ਖਾਲ ਚ ਹੀ ਖੜਾ ਇੰਨਾ ਕੁ ਪਾਣੀ ਤਾਂ ਖੜਾ ਘੜੋਈ ਜਿੰਨਾ ਮਰਜ਼ੀ ਧੋਈ ਚੱਲ। ਬੇਕਾਰ ਨੂੰ ਦੱਸ ਤੂੰ ਇੱਥੇ ਪੀਣਾ ਇਹ।
ਮਹਿੰਗੀ ਹੋ ਰਹੀ ਹੈ ਬਾਬਾ, ਟੇਢੀ ਹੋ ਰਹੀ ਹੈ, ਨਿਕਲ ਜਾਂਦੀ।
ਉਰੇ ਲਿਆਓ ਨਾ,
ਉਹ ਥੱਲੇ ਆ ਗਈ ਦੂਰ ਫਿਰ ਹਾਂ
ਧੁੱਪ ਆ ਇੱਥੇ, ਗਰਮ ਹੋ ਜੂ ਸੀਟ।
ਇਹ ਤਾਂ ਪਾਸੇ ਰੱਖੀ, ਪਾਸੇ ਰੱਖਣੀ ਆ ਬੈਠ ਤੋਂ, ਜਿਵੇਂ ਆਹ ਮੂੰਹ ਲੱਗ ਗਿਆ।
ਗੱਗੂ ਤੂੰ ਖਾ ਲਈ ਰੋਟੀ ਓਏ? ਘਰੋਂ ਲੈ ਕੇ ਆਏ ਸੀ?
ਮੈਂ ਕਿਹਾ ਆਹ ਫੋਟੋ ਜੀ ਦੇਖ ਲਾਂ, ਆਹ ਤਾਂ ਕੰਪਨੀ ਦੀ ਹੈ।
ਕੌਣ, ਦੁਕਾਨ ਵਾਲੇ?
ਕੰਪਨੀ ਇਹਨੂੰ ਹੀ ਮਾਰੀ।
ਆਹੋ।
ਹਾਂ, ਬੋਤਲ ਬਣਾਈ ਚਾਹ ਯਾਰ।
ਹਾਂ
ਆ ਡੱਬਾ ਜਾ, ਮੈਂ ਕਿਹਾ ਉਹ ਦੇ ਯਾਰ ਢੱਕਣ।
ਅੱਛਾ।
ਇਹ ਆ ਉੱਧਰ ਕਰਾ ਫ ਗਿਆ ਇਹਦਾ।
ਤੇਰਾ ਲਾਹੌਰ ਚੀਜ਼ ਜਾਣ ਨੂੰ ਕਰਦੇ।
ਵਾਹਿਗੁਰੂ।
ਇਹ ਹੁਆ ਮਾਈ ਨੂੰ ਤੇ ਉਹਨੂੰ ਆਦਾ ਸੀ।
ਪਲੇਟ ਵਿਚਾਲੇ ਕਰ, ਛੱਡ ਦੇ ਹੱਥ, ਛੱਡ ਦੇ ਹੱਥ।
ਚਾਲੇ ਕਰ ਲੋ।
ਉਹ ਪਲੇਟ ਓਏ, ਉਹ ਪੈਰ ਵਾਲੀ
ਚੱਲ।
ਹੈ, ਛੱਡ ਦੇ। ਬਸ ਯਾਰ, ਚੱਕ ਵਾਹਿਗੁਰੂ, ਲੱਕ ਬੁੱਝ ਗਏ।
ਪਾਣੀ ਘਟਦਾ ਬੱਚੇ ਨੂੰ ਬੱਚੇ ਨੂੰ ਵਿਆਹ ਕੇ ਭੈਣ ਚੋਦ ਢਿੰਡੀ।
ਚਾਬੀ ਨਾਲ ਕੱਸਦਾ ਕਰ ਕੋਈ ਬਈ ਵਾਲੇ ਪਾਸੇ
ਆਮਣੇ ਸਾਹਮਣੇ ਨਾਲੇ ਦੋ ਕਸਣੇ ਕਰਾਂ। ਸ਼ੈਕ ਬਈ ਲੈ ਕੇ ਵਾਹਿਗੁਰੂ ਦਾ ਨਾਮ ਫਿੱਟ ਕਰਤਾ ਥੱਲੋਂ ਕੰਮ ਤੇ ਆਹ ਟੋਟਾ ਪਾਤਾ ਤੇ ਪੱਖਾ ਅਸੀਂ ਇੱਥੇ ਫਿਕਸ ਬਾਲ ਲਾ ਕੇ ਉੱਚੇ ਰੱਖਣਾ ਵਾਲਾ, ਤਿੰਨ ਚਾਰ ਫੁੱਟ ਦਾ ਹੀ ਰੱਖਣਾ ਸੀਗਾ ਖੂਹ ਆਪਾਂ। ਤੇ ਟੀ ਥੱਲੇ ਜੋੜੀ ਆ ਪਾਣੀ ਵਾਲੇ ਚੋਏ ਦੇ ਲਵੇ। ਇਧਰੋਂ ਦੂਜੇ ਖੂਹ ਚਾਰ ਪਾਰ ਕਰਤਾ ਸੀ ਕੰਮ।
ਆ ਸੁੰਡੇ ਥੱਲੇ ਕਰਦੀ ਮਿੱਟੀ ਦਾਬ ਜੀ ਨਾ ਕੋਈ।
ਚੱਕ ਸੁਰੰਗ ਕੱਟਤੀ। ਵਾਹ ਸ਼ੀਰ ਬੱਗਿਓ,
ਲੈ ਵੀ ਧਰ ਲਾ।
ਸ਼ਾਬਾਸ਼, ਰੱਖ ਲੈ ਕਰਾਂ ਥੱਲੇ ਸੈਟਿੰਗ ਬਣਾਉਣੇ ਆ।
ਧਰ ਲਾ, ਧਰ ਲਾ,
ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ।
ਨਾ ਪਹਿਲਾਂ ਪੱਖੇ ਕਰਦੇ ਪੈਪ ਤੇ ਨਾ ਵੱਜੇ।
ਪੱਖਾ ਬੇਕਰਾਂ ਧਰਾਂਗੇ ਪੱਖਾ।
ਕਿ ਪਹਿਲਾਂ ਗੱਟਾ ਗੱਟਾ ਦਾ ਪਹਿਲਾਂ।
ਬੋਝ ਕੇ ਨਾਲ ਹੀ ਸਿੱਟ ਲਓ।
ਬੋਝ ਕੇ ਤਾਰ।
ਗਾਂਹ ਤਾਂ ਕਿੱਧਰ ਆਊਗਾ ਇਹ, ਨਾਲ ਹੀ ਕਰ ਦੇ ਬੋਝ ਕੇ।
ਓਏ ਐ ਤੇਰਾ ਵੱਜੇ ਪਾਰ ਨਾ ਜਾਵੇ ਨਾਲ ਹੱਥ ਲਾਵਾ ਮੂਰੇ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਕੋਈ ਚੱਲ ਚੱਲ ਚੱਲ।
ਕੁਛ ਨਹੀਂ ਹੁੰਦਾ, ਇਹ ਕਿਤੇ ਨਹੀਂ ਆਉਂਦਾ। ਖੜਮਾ ਨਾ ਸਿੱਟੋ, ਟੇਢਾ ਸਿੱਟੋ, ਟੇਢਾ ਬਰਾਬਰ।
ਜਾਣ ਜਾਣ ਜਾਣ, ਕੁਛ ਨਹੀਂ ਹੁੰਦਾ, ਇਹ ਕੀ ਹੁੰਦਾ।
ਕੁਛ ਨਹੀਂ ਇਹਨੂੰ।
ਤੇ ਪਾਉਣਾ ਪੌਣਾ ਫੁੱਟ ਨਹੀਂ
ਚੈੱਕ ਵੀ ਕੰਮ ਐਨ ਪੂਰਾ। ਹਾਂ, ਰੈਡੀ ਚ ਕਰਤਾ ਖੈਰ ਸੁੱਕ ਨਾਲ। ਮੁੰਡਿਆਂ ਨੇ ਬਾਲਟੀ ਪਾਣੀ ਦੀ ਪਾਤੀ ਪੈਪ ਚ ਪੱਖਾ ਭਰਨ ਦੇ ਵਾਸਤੇ।
ਨਾ ਭਾਈ ਟੱਬਾ ਲੱਗੂ ਇੱਥੇ ਦੇਖਾਂ।
ਤੇ ਇੱਧਰ ਆ ਕਸਤੀ ਪੁਲੀ ਆਸ਼ੇ ਦੇ ਤੇ ਸਿੱਧਾ ਪਟਾ ਚੜਾ ਕੇ ਚਲਾਵਾਂਗੇ। ਤੇ ਪਟਾ ਥੋੜਾ ਜਿਹਾ ਲੰਮਾ, ਇੱਥੋਂ ਝਿਰੀ ਬਣਾਉਣੀ ਪਊ ਹਲਕੀ ਜੀ। ਦੇਖਦੇ ਆ ਸੈਟਿੰਗ ਬਣਾ ਕੇ। ਹਲੇ ਚੱਕਰ ਪੁੱਠੇ ਬਣਦੇ ਸੀ, ਮਾੜਾ ਜਿਹਾ ਕੈਂਚੀ ਪਾ ਕੇ ਚਲਾਇਆ ਪਟਾ। ਹੈ ਡਿੱਗੇਗਾ, ਆਰਾਮ ਨਾਲ ਚਲਾ ਦੇ, ਕੋਈ ਨਾ ਪਿੱਛੇ ਨਹੀਂ ਆਉਂਦਾ ਗੱਗੂ, ਅੱਗੇ ਢਾਲ ਆ।
ਉਹਦਾ ਅੱਗੇ ਢਾਲ ਹੈਗੀ। ਪਾਣੀ ਭਰ ਗਿਆ ਇਹ ਇੱਥੇ ਤੱਕ।
ਥੋੜੀ ਪਾਣੀ
ਪਾਣੀ ਲਿਆਨੇ, ਪਾਣੀ ਪਈ ਆਪਾਂ। ਓਏ
ਪਾਣੀ ਹੋਰ ਪਾ ਦੇ। ਵਾਹਿਗੁਰੂ, ਨਵਾਂ ਨਵਾਂ ਕੰਮ ਆ ਕੇ ਬਾਈ, ਸੂਤੇ ਤਾਂ ਲਵਾਊਗਾ ਸੁੰਡ ਸੱਪੇ ਭਰ ਦੇ। ਚੱਲ ਚੱਲ ਚੱਲ, ਚੱਕ ਲਿਆ, ਖੜਾ ਕੇ ਚਲਾ ਦੇ। ਚੱਕ ਬਈ, ਵਧਾਈਆਂ ਵਾਲਾ ਕੰਮ ਹੋ ਗਿਆ ਸੁੱਖ ਨਾਲ, ਚੱਲ ਪਿਆ ਸੋਹਣਾ ਕੰਮ। ਸੱਠ ਸੱਠ ਫੁੱਟ ਬੋਰ ਕਰਿਆ ਦੋਨੇ ਤੇ ਸਾਡੇ ਇੱਥੇ ਬਾਹਲਾ ਡੂੰਘਾ ਪਾਣੀ ਵਧੀਆ ਨਹੀਂ ਹੈਗਾ, ਉੱਤੇ ਉਤਲਾ ਪਾਣੀ ਵਧੀਆ ਹੈਗਾ, ਤਾਂ ਦੋ ਜੋੜੇ ਆ ਬੋਰ, ਇੱਧਰਲਾ ਸੱਠ ਇੱਧਰਲਾ ਟੀ ਜੋੜ ਕੇ ਸੁੰਡ ਪਾ ਕੇ ਇੱਥੇ ਟੀ ਲਾ ਕੇ ਹੁਣ ਇੱਕ ਬੋਰ ਰਾਹੀਂ ਇਹਦਾ ਪਾਣੀ ਚਕਾਈ ਜਾਵਾਂਗੇ। ਕੋਈ ਨਾ ਜੀ, ਚੱਲ ਲੈਣ ਦੇ ਮਾੜਾ ਜਿਹਾ।
ਬੜਾ ਚੰਗਾ, ਬੜਾ ਚੰਗਾ ਪਾਣੀ ਦੇ ਦੇ, ਨਹਿਰ ਹੀ ਇੱਕ ਤਰ੍ਹਾਂ ਦੀ।
ਵਧਾਈਆਂ ਵਧਾਈਆਂ। ਆ ਫੜ ਲਾ ਟੋਟਾ ਜਿਹਾ, ਚੱਲ ਚਲਾ ਦੇ ਮਾੜਾ ਜਿਹਾ। ਚਾਰ ਇੰਚੀ ਪਾਣੀ ਪੋਲਾ ਜਿਹਾ ਬਣੂਗਾ ਕਿਉਂਕਿ ਬੋਰ ਘੱਟ ਡੂੰਘੇ ਕਰੇ ਨੇਗੇ।
ਰੇਸਾ ਕਰ, ਰੇਸਾ ਕਰ, ਰੇਸਾ ਕਰ, ਰੇਸਾ ਰੇਸਾ ਮਾਰੋ ਜਾ ਮਾਰੋ ਮੇਰਾ ਕੰਮ ਹੈ।
ਹੂੰ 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 ਆ ਰੇੜੀ ਪਵਾਏ।
ਵਾਹਿਗੁਰੂ। ਉਸ ਖੇਤੋਂ ਡੰਡਾ ਡੇਰਾ ਚੱਕ ਕੇ ਆਪਾਂ ਆ ਗਏ ਨੇਈ ਚ। ਹਾਂ, ਇੱਥੇ ਵੀ ਲਾਇਆ ਹੋਇਆ ਕਹਿਰਾ ਬੋਰ, ਤੇ ਇਹਨੂੰ ਚਲਾ ਕੇ ਦੇਖਦੇ ਆ। ਪਹਿਲਾਂ ਚਾਚੇ ਨੂੰ ਸਤਿ ਸ੍ਰੀ ਅਕਾਲ ਕਰ ਲਈ। ਉਹ ਕਿਵੇਂ ਚਾਚਾ, ਤੂੰ ਤਾਂ ਤੇਰਾ ਪਾਵਰ ਬੈਂਕ ਭਰ ਕੇ ਰੱਖਿਆ ਹੋਇਆ ਮਰਾਦ ਦਾ ਯਾਰ। ਮੈਂ ਫੜਾਇਆ ਆਵਾਂਗੇ।
ਉਹੀ ਛੁੱਟੀ ਤੇ ਹੈ।
ਫੋਨ ਛੁੱਟੀ ਤੇ ਆ,
ਜਮਾ ਜਵਾਬ ਦੇ ਮੈਂ ਤਾਂ ਨਵਾਂ
ਚੱਲ ਫੋਨ ਹੋਰ ਲੈ ਲਾਂਗੇ।
ਲਿਆ ਮੰਗਾ ਲਿਆ।
ਇੱਕ ਬੋਰ ਇੱਥੇ ਲਾਇਆ ਕਹਿ ਇਹਨਾਂ ਨੇ। ਇਹ ਕਿੰਨੇ ਫੁੱਟ ਕੀ ਰਿਹਾ ਓਏ? ਸੱਠ ਫੁੱਟ ਕਰਿਆ। ਹਾਂਜੀ ਸਹਿਜ, ਇਧਰੋਂ ਸਹਿਜ ਵੀ ਸਾਡੀ ਬਲੌਗ ਬਣਾਉਂਦੀ ਫਿਰਦੀ ਆ।
ਬਾਪ ਕਹਿੰਦਾ ਮੈਂ ਤਾਂ ਦਸ ਲੱਖ ਵਾਲਾ ਮਾਲ ਲਊਂਗਾ।
ਹੁਣ ਇਹਨੂੰ ਵੀ ਚਲਾ ਕੇ ਦੇਖ ਹੀ ਲਈ ਹਜੇ ਟਾਈਮ ਪਿਆ ਹੈ। ਦਸ ਲੱਖ ਵਾਲਾ ਹੀਰੇ ਮੋਤੀ ਜਿਹੜੇ ਉਹਦੇ ਤੇ, ਜਾਂ ਪੁੱਛਿਆ ਜਾ ਕੇ ਬਾਪੂ ਨੂੰ।
ਹਾਂ। ਚੱਲ ਆਏ ਬੋਲ
ਤੇ ਆਹ ਹੋਰ ਸਮਾਨ ਆਪਣਾ, ਹਾਂ ਇਹ ਧਰ ਲਿਆਂਦਾ ਹੁਣ ਚਲਾ ਕੇ ਦੇਖਣ ਵਾਸਤੇ।
ਜੀ। ਤੇ ਹੁਣ ਸਾਡੇ ਸਾਡੇ ਚੋਬਰ ਤੇ ਹੁਣ ਕੰਮ ਸਟਾਰਟ ਕਰਨਗੇ ਤੇ ਉਹ ਖੜਾਤਾ ਟਰੈਕਟਰ ਦੂਰ ਜਾ ਕੇ, ਦੂਰ ਜਾ।
ਕੈਮਰਾ ਤਾਂ ਸਿੱਧਾ ਰੱਖ ਲਿਆ ਕਰ। ਉਰੇ ਲਿਆਉਣਗੇ ਉਹ, ਕੋਈ ਨਾ ਉਹਦੇ ਨਾਲ ਚਲਾਵਾਂਗੇ। ਕੋਈ ਨਾ ਡੰਗ ਲਾ ਲਿਆ ਕਰਾ, ਚਲਾ ਲੈਣਾ ਦਸ ਵੀਹ ਮਿੰਟ। ਚੈੱਕ, ਇਹ ਕਹਿਰਾ ਬੋਰ ਲਾਇਆ ਬਈ ਇਹ ਸੱਠ ਫੁੱਟ। ਨਾ ਆਲੀ ਕੋਈ ਨਾ, ਤੇ ਪੜੇ ਪੁੜੇ ਢਿੱਲੇ ਫਿਰਦੇ ਆਪਣੇ ਜਮੇ। ਹਾਂ, ਝੋਗਾ ਲਾ ਲਈ ਕੋਈ ਨਾ, ਖੜ ਜਾ, ਪਾਣੀ ਨਿੱਤਰ ਜਾਣ ਦੇ ਫੇਰ ਨਹਾ ਲਈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੱਕ ਓਏ ਚਾਚਾ ਤੇ ਛੱਤੂ ਵਧਾਈਆਂ।
ਲਾਂਗਾ ਤੈਨੂੰ
ਆ ਇੱਥੇ ਚਾਚੇ ਨੇ ਵੀ ਚੱਕਦਾ ਗੂਟਾ ਐ ਆਏ ਚੈ ਦੋਨੇ ਲੋਟੀ ਕਰਿਆ।
ਐਸ ਲੋਟ ਨਹੀਂ, ਐਸ ਲੋਟ।
ਬਹੁਤ ਆਇਆ ਪਾਣੀ, ਡੰਗ ਲੈ ਜੂਗਾ। ਠੀਕ ਆ ਬਾਈ। ਤੇ ਆਹ ਸਾਡਾ ਟਿੰਡ ਥੋੜੀ ਜਿਹੀ ਕੱਚੀ ਜਿਹੀ ਲੱਖੀ ਹੋਈ ਆ ਸਾਰੀ, ਤਾਂ ਥੋੜੀ ਜਿਹੀ ਹੱਲ ਹਲਾਈ ਕਰਦਾ। ਉਹ ਪਟੇ ਤੇ ਪਾਣੀ ਪੈ ਗਿਆ ਨਾਲੇ। ਚੈਨ ਡੋਰੀ ਹੈ ਨਹੀਂ।
ਚੱਲ ਜਾਣ ਦੇ ਵੀਹ ਕੁ ਮਿੰਟ।
ਉਹ ਤਕੜਾ ਗਲੂ। ਠੀਕ ਹੈ। ਓਏ ਮੈਂ ਤਾਂ ਕੁਛ ਨਹੀਂ ਕਰਿਆ। ਦੇਖਾ ਇੱਧਰ ਝਾਕੀ ਦਾ ਅੱਜ ਇੱਧਰ ਨੂੰ, ਇੱਧਰਲੇ ਪਾਸੇ ਦੀ।
ਜਸਮਾ ਜਸਮਾ।
ਐ ਚਸ਼ਮਾ ਹੀ ਬੜਾ ਸੋਹਣਾ ਤੇਰਾ ਤਾਂ ਓਏ।
ਹੂੰ।
ਹਨੇਰਾ ਹੋ ਗਿਆ, ਐਨਕਾਂ ਲਾ ਤੂੰ ਸਾਹਿਬ ਜੀ।
ਹੈਂ?
ਉਹ ਸਾਹਿਬ ਜੀ, ਚੱਲ ਬੁਲਾ ਫਿਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਛੇਤੀ ਕਰ, ਲਾਈਟ ਭੱਜ ਗਈ।
ਗਰਮੀ ਤਾਂ ਯਾਰ ਹੁਣ ਤਾਂ ਕਰਾਂ ਥੋੜਾ ਫਰਕ ਆ।
ਸਤਿ ਸ੍ਰੀ ਅਕਾਲ ਬੁਲਾ ਦੇ, ਫਿਰ ਮੈਂ ਉਹਨਾਂ ਚਿਰ ਫੋਨ ਲੈ ਜੂ। ਨਹੀਂ
ਉਹ ਪਹਿਲਾਂ ਤਾਂ ਬੜੀ ਪਈ ਗਰਮੀ।
ਠੀਕ ਆ, ਦੇਖ ਲਾ। ਤੇ ਵੇਲਾ ਹੋ ਗਿਆ ਭਾਈ ਅੱਠ ਵਜੇ ਦਾ, ਪ੍ਰਸ਼ਾਦੇ ਪਾਣੀ ਛਕ ਲਏ ਤੇ ਦੋ ਬੋਰ ਚਲਾ ਲਏ ਅੱਜ। ਤੇ ਖੈਰ ਸੁੱਖਾਂ ਨਾਲ ਪ੍ਰਮਾਤਮਾ ਦੀ ਮਿਹਰ ਨਾਲ ਬਈ ਵਧੀਆ ਸੋਹਣਾ ਦਿਨ ਰਿਹਾ ਤੇ ਸੋਹਣਾ ਕੰਮ ਨਿਬੇੜਿਆ। ਤੇ ਬੋਰ ਲਾ ਕੇ ਰੱਖ ਲਏ ਸੀ ਇਹਨਾਂ ਨੇ ਹਫਤੇ 'ਚ ਹੀ। ਅਹ ਤਿੰਨ ਦੋ ਤਿੰਨ ਕੁ ਦਿਨਾਂ ਦਾ ਕੰਮ ਸੀਗਾ ਵੀ ਆਪਣੇ ਬਾਹਲਾ ਡੂੰਘਾ ਬੋਰ ਨਹੀਂ ਲਾਉਂਦੇ ਇੱਧਰ, ਤੇ ਤਾਂ ਕਰਕੇ ਬਸ ਚਲਾਏ ਅੱਜ ਸੀਗੇ ਉਹ। ਤੇ ਬਾਕੀ ਸਮਾਪਤੀ ਆ ਬਲੌਗ ਦੀ ਇੱਥੇ ਹੀ, ਤੇ ਮਾਤਾ ਵੱਲੋਂ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਬਾਹਲੇ ਦਿਨਾਂ ਤੋਂ ਬੁਲਾਈ ਆ ਜੀ। ਸਤਿ ਸ੍ਰੀ ਅਕਾਲ, ਧੰਨਵਾਦ ਤੁਹਾਡੇ। ਜੁੜੇ ਰਹੋ ਵੀਡੀਓ ਨਾਲ, ਲਾਈਕ share ਕਮੈਂਟ ਜ਼ਰੂਰ ਭੇਜਿਆ ਕਰੋ ਤੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰਿਆ ਕਰੋ। ਧੰਨਵਾਦ ਤੁਹਾਨੂੰ ਦੁਬਾਰੇ ਫੇਰ ਸਤਿ ਸ੍ਰੀ ਅਕਾਲ, ਬਾਏ ਤੁਹਾਨੂੰ ਸਾਰਿਆਂ ਨੂੰ ਭਾਈ।
ਠੀਕ ਹੈ, ਠੀਕ ਹੈ ਮਾਤਾ ਜੀ।
ਚੰਗਾ ਭਾਈ।
ਤੇ ਧੰਨਵਾਦ ਭਾਈ ਸਾਰੇ ਵੀਰਾਂ ਭੈਣਾਂ ਦੇ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ, ਤੇ ਜੁੜੇ ਰਹੋ channel ਦੇ ਨਾਲ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ।